ਦਰਸ਼ਕੋ, ਬੜੀ ਮਾੜੀ ਖਬਰ ਹੈ। ਗੇਟ ਹਕੀਮਾਂ ਮੁੰਸ਼ੀ ਵਾਲੀ ਗਲੀ ਦੀ, ਮੋਚੀ ਵਾਲੀ ਗਲੀ ਦੀ ਬੜੀ ਮਾੜੀ ਖਬਰ ਹੈ। 12ਵੀਂ ਕਲਾਸ 'ਚ ਇੱਕ ਬੱਚਾ ਪੜਦਾ ਸੀ Nikhil Sharma, ਉਹ ਸੁਸਾਈਡ ਕਰ ਲੈਂਦਾ। ਇੱਕ ਦਿਨ ਪਹਿਲੇ ਉਹਨਾਂ ਦੇ ਪਰਿਵਾਰ ਦੇ ਕੋਲ ਆਏ ਆ। ਇੰਨੀ ਕੁ ਮਾੜੀ ਖਬਰ ਹੈ, ਕੁੜੀ ਦੇ ਚੱਕਰ ਦੇ ਵਿੱਚ ਸੁਸਾਈਡ ਕਰ ਲੈਂਦਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਸ਼ਿਵ ਸੈਨਾ ਨੇਤਾ ਇਹ ਜਿਹੜੇ ਕੌਸ਼ਲ ਜੀ ਵੀ ਇੱਥੇ ਆਏ ਆ ਤੇ ਜਿਹੜੇ ਪ੍ਰਧਾਨ ਆ ਇਹ ਗੋਲਡੀ ਧੁੰਨਾ ਜੀ ਵੀ ਇੱਥੇ ਪਰਿਵਾਰ ਦੇ ਨਾਲ ਆ। ਇਹ ਇਹਨਾਂ ਨੂੰ ਇਨਸਾਫ ਦੀ ਮੰਗ ਕਰ ਰਹੇ ਆ। ਗੱਲਬਾਤ ਕਰਾਂਗੇ। ਹਾਂਜੀ ਦੀਦੀ, ਇਹ ਹੋਇਆ ਕੀ ਸੀ?
ਮੇਰਾ ਬੇਟਾ ਕੀ ਕਹਿੰਦੇ ਸਕੂਲ ਜਾਂਦਾ, ਸਕੂਲੋਂ ਕੱਲ ਆ ਕੇ ਉਹਨੇ ਸੁਸਾਈਡ ਕਰ ਲਿਆ ਉਸ ਕੁੜੀ ਦੇ ਚੱਕਰਾਂ ਵਿੱਚ।
ਅੱਛਾ ਜੀ।
ਉਹ ਕੁੜੀ ਨੇ ਬਹੁਤ ਤੰਗ ਕੀਤਾ ਸੀ ਮੇਰੇ ਮੁੰਡੇ ਨੂੰ। ਮੇਰੇ ਮੁੰਡੇ ਨੇ ਉਸ ਕੁੜੀ ਦੇ ਦੁੱਖ ਦੇ ਵਿੱਚ ਫਾਹਾ ਲਿਆ। ਇੱਕ ਮੁੰਡਾ ਹੈਗਾ ਨਾਲ, ਉਹਦੇ ਨਾਲ ਉਹ ਕੁੜੀ ਰਲ ਗਈ ਤੇ ਹੁਣ ਮੇਰੇ ਮੁੰਡੇ ਨੂੰ ਛੱਡਤਾ ਉਹਨੇ।
ਨਹੀਂ ਨਹੀਂ ਦੀਦੀ, ਕਿੰਨੀ ਦੇਰ ਹੋ ਗਈ ਸੀ ਉਹ ਲੜਕੀ ਦੇ ਨਾਲ ਤੁਹਾਡੇ ਲੜਕੇ ਦਾ ਚੱਕਰ ਸੀ?
ਮਜਬੂਰ ਕਰਤਾ। 3 ਸਾਲ 4 ਸਾਲ ਹੋ ਗਏ ਸੀ।
ਅੱਛਾ, 4 ਸਾਲ ਹੋ ਗਏ ਸੀ।
ਹਾਂਜੀ।
ਤੇ ਇਹ ਕਿਹੜੇ ਸਕੂਲ ਪੜ੍ਹਦਾ ਸੀ ਆ ਬੱਚਾ?
ਪਹਿਲੇ ਦਿਆਨੰਦ ਪੜ੍ਹਦੇ ਸੀ, ਫਿਰ ਦਿਆਨੰਦ ਤੋਂ ਉਹਦੇ ਮਗਰ ਲੱਗ ਕੇ ਫੇਰ ਗਿਆ ਵਾ ਉੱਥੇ ਅਰੁਣ ਰਸ਼ਮੀ।
ਅੱਛਾ ਜੀ। ਅੱਛਾ, ਅਰੁਣ ਲక్ష్ਮੀ ਸਕੂਲ। ਤੇ ਕੋਈ ਝਗੜਾ ਵਗੈਰਾ ਵੀ ਬੱਚਿਆਂ ਦਾ ਹੁੰਦਾ?
ਹਾਂਜੀ। ਝਗੜੇ ਦਾ ਤੇ ਨਹੀਂ ਪਤਾ ਹੈਗਾ, ਹੁੰਦਾ ਵੀ ਹੋਏਗਾ, ਉਹ ਨਹੀਂ ਪਤਾ, ਆਪਸ ਦਾ ਇਹਨਾਂ ਦਾ ਮੈਟਰ ਹੋਏਗਾ। ਬਟ ਕੀ ਕਹਿੰਦੇ ਹੁਣ ਬੜਾ ਦੁਖੀ ਹੈਗਾ ਸੀ। ਮੈਨੂੰ ਇੱਕੋ ਗੱਲ ਕਹਿੰਦਾ ਸੀ, ਮੈਂ ਬੜਾ ਦੁਖੀ ਹੋ ਗਿਆ ਮੰਮੀ, ਮੈਂ ਬੜਾ ਦੁਖੀ ਹੈਗਾ ਜੇ ਮੇਰਾ ਜੀ ਨੂੰ।
ਤੇ ਤੁਸੀਂ ਬੱਚੇ ਨੂੰ ਸਮਝਾਇਆ ਨਹੀਂ?
ਮੈਂ ਸਮਝਾਇਆ ਸੀ ਪਰ ਬੱਚੇ ਨਹੀਂ ਸਮਝਦੇ ਹੈਗੇ। ਮੈਨੂੰ ਨਹੀਂ ਪਤਾ ਕੀ ਗੱਲ ਹੋਈ। ਮੈਂ ਤੇ ਮੇਰਾ ਕਹਿੰਦਾ ਸੀ, ਮੰਮਾ ਜੀ, ਮੈਂ ਤੁਹਾਡੇ ਕਰਕੇ ਜੀਨਾ ਵਾ, ਬਸ ਇਹੀ ਇੱਕੋ ਗੱਲ ਕਹਿੰਦਾ ਸੀ ਮੈਨੂੰ।
ਇੱਕ ਸੈਕਿੰਡ। ਕੀਤਾ ਬੱਚੇ ਨੂੰ?
ਹਾਂਜੀ, ਮੇਰੇ ਬੇਟੇ ਨੂੰ ਹਰਾਸਮੈਂਟ ਕੀਤਾ ਵਾ, ਮਰਨ ਨੂੰ ਬਹੁਤ ਜ਼ਿਆਦਾ ਮਜਬੂਰ ਕੀਤਾ ਗਿਆ ਵਾ ਬਹੁਤ ਜ਼ਿਆਦਾ।
ਤੇ ਇਹ ਚੀਜ਼ ਹੋਈ ਕਦੋਂ ਹੈ? ਬੱਚੇ ਨੂੰ ਆਪਣੇ ਕਿਸ ਦਿਨ ਮਤਲਬ ਕੱਲ ਇਹਨੇ ਸੁਸਾਈਡ ਕੀਤੀ ਆ?
ਹਾਂਜੀ,
ਹਰਾਸਮੈਂਟ ਮਤਲਬ ਉਸ ਦਿਨ ਹੀ ਉਹਨੂੰ ਬੱਚੇ ਨੂੰ ਕੀਤਾ?
ਉਸ ਦਿਨ ਹੀ ਕੀਤਾ ਵਾ।
ਅੱਛਾ, ਉਸ ਦਿਨ ਹੀ ਕੀਤਾ ਸੀ।
ਉਹ ਸਕੂਲ ਹੋਇਆ ਵਾ ਇਹ ਕੰਮ ਉਹਦੇ।
ਸਕੂਲ ਹੋਇਆ? ਕਿਹੜੇ ਸਕੂਲ ਹੋਇਆ?
ਹਾਂਜੀ, ਅਰੁਣ ਰਸ਼ਮੀ।
ਅੱਛਾ, ਅਰੁਣ ਲక్ష్ਮੀ ਸਕੂਲ ਹੀ ਉਹਨੂੰ।
ਮੇਰਾ ਬੇਟਾ ਸਵੇਰੇ ਚੰਗਾ ਭਲਾ ਸਕੂਲੋਂ ਘਰੋਂ ਸਕੂਲ ਗਿਆ ਸੀ, ਉੱਥੇ ਕੁਛ ਹੋਇਆ ਮੇਰੇ ਬੇਟੇ ਨੂੰ, ਘਰ ਆ ਕੇ ਸੁਸਾਈਡ ਕਰ ਲਿਆ। ਸਕੂਲ ਹੋਇਆ ਜੋ ਹੋਇਆ ਵਾ ਹਰਾਸਮੈਂਟ, ਉਹਨੂੰ ਸਕੂਲ ਮਜਬੂਰ ਕੀਤਾ ਗਿਆ ਨੂੰ।
ਅੱਛਾ, ਸਕੂਲ ਹੀ ਹਰਾਸਮੈਂਟ ਕੀਤੀ ਗਈ।
ਹਾਂਜੀ, ਮਜਬੂਰ ਕੀਤਾ ਗਿਆ, ਨਹੀਂ ਤਾਂ ਉਹਨੇ ਐਡਾ ਵੱਡਾ ਸਟੈਪ ਨਹੀਂ ਚੁੱਕਣਾ ਸੀ ਮੇਰੇ ਬੇਟੇ ਨੇ।
ਤੇ ਤੁਸੀਂ ਸਕੂਲ ਵਾਲਿਆਂ ਨੂੰ ਕਿਹਾ ਨਹੀਂ ਕੁਛ?
ਸਕੂਲ ਵਾਲੇ ਮੈਂ ਗਈ ਸੀ, ਉਹ ਕਹਿੰਦੇ ਕੋਈ ਗੱਲ, ਉਹ ਕੁਝ ਗੱਲ ਹੀ ਨਹੀਂ ਸੁਣਦੇ, ਨਾ ਕੋਈ ਸੁਣਵਾਈ ਕਰਦੇ ਆ। ਮੈਂ ਗਈ, ਦੋ ਵਾਰੀ ਗਈ ਆ ਆਪਣੇ ਫਾਦਰ ਨਾਲ, ਉਹ ਨਹੀਂ ਸੁਣਵਾਈ ਕਰਦੇ ਪਏ ਮੇਰੇ।
ਉਹ ਕੁੜੀ ਕਿੱਥੇ ਪੜ੍ਹਦੀ ਸੀ?
ਕੁੜੀ ਵੀ ਅਰੁਣ ਰਸ਼ਮੀ ਪੜ੍ਹਦੀ ਸੀ।
ਅੱਛਾ, ਕੁੜੀ ਅਰੁਣ ਲక్ష్ਮੀ ਪੜ੍ਹਦੀ ਸੀ ਉਹ ਵੀ। ਤੇ ਜਿਹੜੇ ਜਿਸ ਬੰਦੇ ਨੇ ਉਹਨੂੰ ਧਮਕਾਇਆ ਮੁੰਡੇ ਨੇ, ਉਹ ਕਿੱਥੇ ਪੜ੍ਹਦਾ ਸੀ?
ਹਾਂਜੀ। ਹਾਂਜੀ, ਉਹ ਵੀ ਅਰੁਣ ਰਸ਼ਮੀ ਪੜ੍ਹਦਾ ਸੀ, ਕਲਾਸਮੇਟ ਹੈਗਾ ਸੀ ਇਹਨਾਂ ਦਾ।
ਅੱਛਾ, ਕਲਾਸਮੇਟ ਸੀ ਆ ਸਾਰੇ। ਅੱਛਾ, ਕਲਾਸਮੇਟ ਸੀ।
ਹਾਂਜੀ, ਸਾਰੇ। ਹਾਂਜੀ।
ਕੀ ਮੰਗ ਕਰਦੇ ਹੋ? FIR ਦਰਜ ਹੋ ਗਈ, ਪਰਚਾ ਹੋ ਗਿਆ ਦਰਜ?
ਹਾਂਜੀ, ਜੇ ਮੈਨੂੰ ਬਸ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੱਥ ਜੋੜ ਕੇ ਮੈਨੂੰ ਇਨਸਾਫ ਚਾਹੀਦਾ ਮੇਰੇ ਬੱਚੇ ਦਾ। ਮੇਰੇ ਬੱਚੇ ਜ਼ਬਾਨ ਖਾ ਗਈ ਮੇਰੇ ਬੱਚੇ ਨੂੰ ਉਹ। ਮੇਰਾ ਬੱਚਾ ਬਹੁਤ ਦੁਖੀ ਹੈਗਾ ਸੀ, ਉਹਨੂੰ ਹਰਾਸਮੈਂਟ ਬਹੁਤ ਕੀਤਾ ਗਿਆ ਸੀ।
ਕਿੰਨੇ ਸਾਲ ਦਾ ਸੀ ਬੱਚਾ?
ਮੇਰਾ ਬੇਟਾ 18 ਸਾਲ ਦਾ ਸੀ, 19ਵਾਂ ਲੱਗਾ ਸੀ ਇਹਨੂੰ।
ਦੇਖ ਸਕਦੇ ਹੋ ਪਰਿਵਾਰ ਦੇ ਜਿਹੜਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੇਖ ਸਕਦੇ ਹੋ ਪਰਿਵਾਰ ਕੋਲ ਪਹੁੰਚੇ ਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅਸੀਂ ਗੱਲਬਾਤ ਕਰਾਂਗੇ ਸ਼ਿਵ ਸੈਨਾ ਨੇਤਾ ਕੌਸ਼ਲ ਜੀ ਦੇ ਨਾਲ। ਕੌਸ਼ਲ ਜੀ, ਤੁਸੀਂ ਪਰਿਵਾਰ ਦੇ ਨਾਲ ਖਲੋਤੇ ਹੋ, ਕੀ ਕਹਿਣਾ ਚਾਹੋਗੇ? ਬੜੀ ਮਾੜੀ ਘਟਨਾ।
ਜੈ ਸ਼੍ਰੀ ਰਾਮ ਜੀ। ਬਹੁਤ ਮਾੜੀ ਘਟਨਾ। ਜਿਹੜਾ ਬੱਚਾ ਸੀ, ਉਹ ਸਾਡੀ ਸ਼ਿਵ ਸੈਨਾ ਹਿੰਦੂ ਟਕਸਾਲੀ ਦਾ ਯੂਥ ਦਾ ਜ਼ਿਲ੍ਹਾ ਪ੍ਰਧਾਨ ਸੀ।
ਅੱਛਾ ਜੀ।
ਪਿਛਲੇ 2 ਸਾਲ ਤੋਂ ਮੇਰੇ ਨਾਲ ਕੰਮ ਕਰ ਰਿਹਾ ਸੀ।
ਅੱਛਾ ਜੀ।
ਬੜਾ ਵਧੀਆ ਬੱਚਾ ਸੀ, ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀ।
ਅੱਛਾ ਜੀ।
ਉਹਦੀ ਉਹ ਲੜਕੀ ਨਾਲ ਗੱਲਬਾਤ ਸੀ, ਕੀ ਚੱਕਰ ਸੀ ਉਸ ਬਾਰੇ ਤਾਂ ਚਲੋ ਮੈਨੂੰ ਨਹੀਂ ਪਤਾ।
ਅੱਛਾ ਜੀ।
ਪਰ ਕੱਲ ਜੋ ਉਹਦੇ ਘਰ ਦੇ ਕਹਿ ਰਹੇ ਕਿ ਘਰੋਂ ਸਹੀ ਗਿਆ।
ਅੱਛਾ ਜੀ।
ਜਿਹੜੀ ਉਹ ਲੜਕੀ ਹੈ ਜਾਂ ਉਹ ਲੜਕਾ ਜਿਹੜਾ ਸਕੂਲ ਪੜ੍ਹਦਾ, ਉਹਦੇ ਤੇ ਰੋਕਥਾਮ ਲਗਾਣੀ ਪਹਿਲੇ ਸਕੂਲ ਦਾ ਮੈਟਰ ਸੀ।
ਅੱਛਾ।
ਸਕੂਲ ਦਾ ਫਰਜ਼ ਬਣਦਾ ਬੱਚਿਆਂ ਦਾ ਆਪੇ ਧਿਆਨ ਰੱਖਣਾ ਕਿ ਇਹ ਬੱਚਾ, ਕੁੜੀ ਕਿਹਦੇ ਨਾਲ ਗੱਲ ਕਰ ਰਹੀ ਹੈ, ਕਿਹਦੇ ਨਾਲ ਨਹੀਂ ਕਰ ਰਹੀ।
ਠੀਕ ਹੈ। ਅੱਛਾ ਜੀ।
ਉਹ ਬੱਚੇ ਨੂੰ ਉੱਥੇ ਧਮਕਾਇਆ ਗਿਆ, ਉਹ ਡਹਿਲ ਖਾ ਗਿਆ। ਡਹਿਲ ਖਾ ਕੇ ਆ ਕੇ ਉਹਨੇ ਘਰ ਆਤਮ ਹੱਤਿਆ ਕੀਤੀ। ਅਸੀਂ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਕਿ ਜੋ ਇਨਸਾਫ ਹੈ ਉਹ ਕੀਤਾ ਜੇ। ਪ੍ਰਸ਼ਾਸਨ ਨੇ 22 ਨੰਬਰ FIR ਪਰਚਾ ਕੱਟਿਆ।
ਕਿੰਨੀ ਦੇਰ ਪਹਿਲੇ ਕੱਟਿਆ ਗਿਆ?
ਇਹ 15-20 ਮਿੰਟ ਪਹਿਲੇ।
ਲੇਟ ਕਿਉਂ ਹੋਇਆ?
ਲੇਟ ਪ੍ਰਸ਼ਾਸਨ ਆਪਣੀ ਥੁਰੀ ਨਾਲ ਚੱਲਦਾ ਹੈ ਕਿ ਪਹਿਲੇ ਤਹਿਕੀਕਾਤ ਕਰ ਲਈਏ। ਚਲੋ, ਪ੍ਰਸ਼ਾਸਨ ਨੇ ਪਰਚਾ ਕੀਤਾ ਸੀ, ਧੰਨਵਾਦ ਕਰਦੇ ਹਾਂ। ਪਰ ਇਹ ਵੀ ਨਾਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬੰਦਿਆਂ ਦੇ ਪਰਚਾ ਹੋਇਆ, ਉਹ ਸਵੇਰੇ ਆਪਾਂ ਪਰਚਾ ਚੈੱਕ ਕਰਾਂਗੇ ਕਿ ਸਹੀ ਨੇਮ ਬਾਈ ਨੇਮ ਪਰਚਾ ਦਿੱਤਾ ਕਿ ਪ੍ਰਸ਼ਾਸਨ ਨੇ ਗੋਂਗਲੂਆਂ ਤੋਂ ਘੱਟਾ ਝਾੜਿਆ। ਇਹ ਚੀਜ਼ ਬਾਰੇ ਤੁਹਾਨੂੰ ਮੈਂ ਸਵੇਰੇ ਦੱਸਾਂਗਾ ਪਰਚਾ ਪੜ੍ਹ ਕੇ।
ਕਸੂਰਵਾਰ ਕਿਹਦਾ ਕਿਹਦਾ ਗੁੰਦੇ ਹੋ?
ਕਸੂਰਵਾਰ ਸਭ ਨੂੰ ਪਹਿਲੇ ਤੇ ਸਕੂਲ ਹੈ।
ਅੱਛਾ, ਸਕੂਲ।
ਬਿਲਕੁਲ।
ਅੱਛਾ।
ਜਦੋਂ ਮਾਪਿਓ ਬੱਚੇ ਸਕੂਲ ਨੂੰ ਭੇਜ ਦਿੰਦੇ ਆ, ਸਕੂਲ ਦੀ ਜ਼ਿੰਮੇਵਾਰੀ ਬਣਦੀ ਹੈ ਬੱਚਿਆਂ ਦਾ ਧਿਆਨ ਰੱਖਣਾ।
ਦੇ ਵਿੱਚ ਅੱਛਾ ਜੀ।
ਅਰੂ ਰਸ਼ਮੀ ਸਕੂਲ ਸਵੇਰੇ ਤੁਸੀਂ ਜਾ ਕੇ ਬਾਹਰ ਉਹਦੇ ਚੈਕਿੰਗ ਕਰੋ, ਕੁੜੀਆਂ ਮੁੰਡੇ ਸਾਈਡਾਂ ਤੇ ਹੋ ਕੇ ਗੱਲਾਂ ਕਰਦੇ ਆ।
ਅੱਛਾ ਜੀ।
ਉਹਦੇ 'ਚ ਸਕੂਲ ਦੀ ਅਣਗਹਿਲੀ ਹੈ।
ਪਰ ਬੜੇ ਬੜੇ ਸਕੂਲ ਵੇਖੇ, ਉਹਨਾਂ ਦੇ ਬਾਹਰ ਵੀ ਕੁੜੀ ਮੁੰਡੇ ਇਸ ਤਰ੍ਹਾਂ ਖੜੇ ਹੁੰਦੇ ਆ।
ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਸਕੂਲਾਂ ਦੇ ਵਿੱਚ ਜਿਹੜੇ ਸਕੂਲ ਆ ਨਾ, ਸਕੂਲਾਂ ਦੇ ਵਿੱਚ ਜ਼ਿੰਮੇਵਾਰੀ ਸਕੂਲ ਦੀ ਬਣਦੀ ਹੈ।
ਪਰ ਅੱਛਾ ਜੀ।
ਪਲੱਸ 2 ਚ ਬੱਚੇ ਪੜ੍ਹ ਰਹੇ ਆ।
ਅੱਛਾ ਜੀ।
ਪਲੱਸ 2 ਚ ਬੱਚੇ ਪੜ੍ਹਦੇ ਆ, ਉਹ ਹਰ ਚੀਜ਼ ਜਾਣਦੇ ਆ।
ਅੱਛਾ ਜੀ।
ਜਿੰਨੇ ਸਕੂਲ ਹੈ, ਉਹਨਾਂ ਦੇ ਜਿਹੜੇ ਲੜਕੇ ਆ, ਲੜਕੀਆਂ ਅਲੱਗ-ਅਲੱਗ ਬਹਿਣੀਆਂ ਚਾਹੀਦੀਆਂ।
ਅੱਛਾ ਜੀ।
ਲੜਕੀਆਂ ਦੇ ਟੇਬਲ ਅਲੱਗ ਹੋਣੇ ਚਾਹੀਦੇ ਆ, ਕਲਾਸ ਅਲੱਗ ਹੋਣੀ ਚਾਹੀਦੀ ਹੈ।
ਠੀਕ ਹੈ।
ਤੇ ਅੱਧਾ ਘੰਟਾ ਪਹਿਲੇ ਜਾਂ ਲੜਕੀਆਂ ਨੂੰ ਛੁੱਟੀ ਦਿੱਤੀ ਹੈ ਜਾਂ ਲੜਕਿਆਂ ਨੂੰ ਦਿੱਤੀ ਜੇ, ਕਿ ਉਹ ਆਪੋ ਆਪਣੇ ਘਰਾਂ 'ਚ ਸਹੀ ਸਲਾਮਤ ਜਾਣ।
ਅੱਛਾ ਜੀ।
ਸਕੂਲ ਦੀ ਜ਼ਿੰਮੇਵਾਰੀ ਇਹ ਬਣਦੀ ਹੈ। ਪਰ ਅੱਜ ਕੱਲ੍ਹ ਦੇ ਸਕੂਲਾਂ ਦਾ ਮੈਟਰ ਹੈ ਵਾ, ਉਹਨਾਂ ਨੂੰ ਫੀਸਾਂ ਦਾ ਮਤਲਬ ਹੈ। ਆਏ ਸਾਲ ਕੋਈ ਵੀ ਸਕੂਲ ਵੇਖ ਲਓ, ਉਹਦੀ ਫੀਸ 2, 4, 500 ਹਜ਼ਾਰ ਵਧੀ ਹੁੰਦੀ ਹੈ ਕਿ ਸਾਡੇ ਖਰਚੇ ਵਧ ਗਏ।
ਅੱਛਾ ਜੀ।
ਕਿਸ ਚੀਜ਼ ਦੇ ਖਰਚੇ ਵਧ ਗਏ?
ਅੱਛਾ ਜੀ।
ਪਹਿਲੇ ਤਾਂ ਸਕੂਲ ਹੈ, ਡੀਸੀ ਸਾਹਿਬ ਪੁੱਛਣ ਉਹਨਾਂ ਨੂੰ ਕਿ ਤੁਹਾਡਾ 1000 ਰੁਪਏ ਮਹੀਨੇ ਦਾ ਬੱਚਾ ਤੁਸੀਂ ਵਧਾ ਦਿੰਦੇ ਹੋ ਹਰ ਸਾਲ, ਕਿਸ ਚੀਜ਼ ਦੇ ਖਰਚੇ ਵਧ ਰਹੇ? ਮਾੜਾ ਬੰਦਾ ਤੰਗ ਹੋ ਕੇ ਤੁਹਾਨੂੰ ਪੜ੍ਹਾ ਰਿਹਾ ਹੈ।
ਅੱਛਾ ਜੀ।
ਉਹ ਫੀਸਾਂ ਹੀ ਇਕੱਠੀਆਂ ਕਰ ਰਹੇ, ਬੱਚਿਆਂ ਦਾ ਧਿਆਨ ਨਹੀਂ ਦੇ ਰਹੇ। ਇੱਕ ਮਾਂ ਦਾ ਬੱਚਾ ਗਿਆ ਜਿਹਨੇ 19 ਸਾਲਾਂ ਦਾ ਬੱਚਾ ਪਾਲਿਆ, ਉਹਨੂੰ ਪੁੱਛੋ ਉਹਦੇ ਸਿਰ ਤੇ ਕੀ ਬੀਤ ਰਹੀ।
ਅੱਛਾ ਜੀ।
ਲੜਕੀ ਨੇ ਦਿਲ ਆਇਆ, 3 ਸਾਲ ਦਾ ਉਹਨਾਂ ਦੀ ਆਪਸ 'ਚ ਗੱਲਬਾਤ ਸੀ।
ਸਰ, ਛੋਟੇ ਛੋਟੇ ਬੱਚੇ ਆ, ਚੀਜ਼ਾਂ 'ਚ ਪਈ ਜਾਂਦੇ ਆ, ਬੱਚਿਆਂ ਨੂੰ ਸਮਝਾਉਣਾ ਚਾਹੀਦਾ।
ਉਹਦੇ 'ਚ ਸਭ ਨਾਲੋਂ ਵੱਡੀ ਔਰ
ਅੱਜ ਦੀ ਯੁਵਾ ਪੀੜ੍ਹੀ ਕਿਹੜੇ ਰਾਹ 'ਚ ਜਾ ਰਹੀ ਆ? ਕੋਈ ਨਸ਼ਿਆਂ ਦੀ ਰਾਹ 'ਚ ਜਾ ਰਹੀ ਆ, ਕੋਈ ਲੜਕੀ ਦੇ ਚੱਕਰਾਂ 'ਚ ਜਾ ਰਹੇ ਆ।
ਦੇਖੋ ਉਹਦੇ 'ਚ
2 ਮਹੀਨਿਆਂ 'ਚ ਤਿੰਨ ਹਾਦਸੇ ਹੋ ਗਏ ਆ ਇਸ ਟੋਟੇ ਦੇ ਵਿੱਚ, ਤਿੰਨ ਨੌਜਵਾਨਾਂ ਦੀ ਮੌਤਾਂ ਹੋ ਚੁੱਕੀਆਂ ਜੇ।
ਤੁਸੀਂ ਅੱਜ ਦੀ ਤਰੀਕ 'ਚ ਕੋਈ ਵੀ ਸਕੂਲ ਚੈੱਕ ਕਰ ਲੈਣਾ।
ਹਾਂਜੀ।
ਪਹਿਲੇ ਕੋਈ ਸਕੂਲ ਹੁੰਦਾ ਸੀ, ਉਹਨਾਂ 'ਚ ਮੋਬਾਈਲ ਅਲਾਊਡ ਨਹੀਂ ਸੀ ਹੁੰਦੇ।
ਅੱਛਾ ਜੀ।
ਅੱਜ ਦੀ ਤਰੀਕ 'ਚ ਹਰ ਸਕੂਲ ਬੱਚੇ ਕੋਲ ਮੋਬਾਈਲ ਹੈ। ਮਾਂ ਪਿਓ ਹੀ ਲੈ ਕੇ ਦਿੰਦੇ, ਗਲਤੀ ਮਾਂ ਪਿਓ ਦੀ ਹੈ।
ਅੱਛਾ ਜੀ। ਪਰ ਸਰ, ਸਮੇਂ ਦੇ ਅਨੁਸਾਰ,
ਸਕੂਲਾਂ ਦੀ ਗਲਤੀ ਇਹ ਹੈ ਕਿ ਉਹ ਸਕੂਲ 'ਚ ਮੋਬਾਈਲ ਦਾਖਲ ਹੋਣ ਦਿੰਦੇ।
ਹਾਂ, ਬਿਲਕੁਲ ਠੀਕ ਆ।
ਮੋਬਾਈਲ ਸਕੂਲਾਂ ਦੇ ਵਿੱਚ ਨਹੀਂ ਹੋਣੇ ਚਾਹੀਦੇ।
ਸਰ, ਅੱਜ ਤੁਸੀਂ ਦੇਖਦੇ ਨਹੀਂ, ਜਿਹੜੀਆਂ ਬੱਚਿਆਂ ਨੂੰ ਮੈਡਮਾਂ ਪੜ੍ਹਾਉਂਦੀਆਂ, ਉਹਨਾਂ ਨੂੰ ਵੀ ਇਹ ਚੀਜ਼ਾਂ ਦਾ ਪਤਾ ਹੋਏਗਾ।
ਬਿਲਕੁਲ ਧਿਆਨ ਰੱਖਣਾ ਚਾਹੀਦਾ ਹੈ। ਮੈਡਮਾਂ ਨੂੰ ਹਰ ਚੀਜ਼ ਦਾ ਪਤਾ ਹੁੰਦਾ ਭਾਜੀ।
ਅੱਛਾ ਜੀ।
ਮੈਡਮਾਂ ਸਾਹਮਣੇ ਲੜਕੀਆਂ ਵੀ ਬੈਠੀਆਂ, ਲੜਕੇ ਵੀ ਬੈਠੇ ਆ, ਉਹਨਾਂ ਨੂੰ ਨਹੀਂ ਪਤਾ ਉਹ ਬੱਚੇ ਕੀ ਕਰ ਰਹੇ, ਸੈਸ ਕੀ ਕਰ ਰਹੇ ਆ, ਹਰ ਚੀਜ਼ ਦਾ ਪਤਾ ਹੁੰਦਾ।
ਅੱਛਾ ਜੀ। ਅੱਛਾ ਜੀ।
ਪਰ ਸਕੂਲ ਕਹਿੰਦਾ ਇਹ ਚੀਜ਼ ਦੀ ਜ਼ਿੰਮੇਵਾਰੀ ਸਾਡੀ ਨਹੀਂ, ਅਸੀਂ ਤੇ ਮਹੀਨੇ ਬਾਅਦ ਫੀਸ ਲੈਣੀ ਹੈ, ਬੱਚੇ ਨੂੰ ਪੜ੍ਹਾ ਰਹੇ ਹਾਂ, ਆ ਰਿਹਾ ਪੀਰੀਅਡ ਤੇ ਠੀਕ ਹੈ, ਨਹੀਂ ਪੀਰੀਅਡ ਤੇ ਆ ਰਿਹਾ ਤਾਂ ਵੀ ਠੀਕ ਹੈ।
ਅੱਛਾ ਜੀ। ਠੀਕ ਹੈ।
ਇਸ ਲਈ ਮੰਗ ਪ੍ਰਸ਼ਾਸਨ ਕੋਲ ਇਹੀ ਰੱਖੀ ਹੈ, ਜੋ ਉਹਨਾਂ ਨੇ ਪਰਚਾ ਦਿੱਤਾ ਇਨਸਾਫ ਉਹ 'ਚ ਜਿਹੜੇ ਬੰਦੇ ਦੋਸ਼ੀ ਹੈ ਉਹਨਾਂ ਨੂੰ ਬਣਦੀ ਜੋ ਸਜ਼ਾ ਉਹਨਾਂ ਨੂੰ ਦਿੱਤੀ ਜੇ, ਕਿ ਅੱਗੋਂ ਜਿਹੜੀ ਪੀੜ੍ਹੀ ਹੈ ਉਹਨਾਂ ਨੂੰ ਪਤਾ ਲੱਗੇ ਜੇ ਇਹ ਗਲਤ ਕਦਮ ਕਰਾਂਗੇ।
ਕਿੰਨਾ ਕਿੰਨਾ ਨੂੰ ਦੋਸ਼ੀ ਗਿਣਦੇ ਹੋ?
ਇੱਕ ਲੜਕੀ ਦੋਸ਼ੀ ਹੈ, ਇੱਕ ਲੜਕਾ ਦੋਸ਼ੀ ਹੈ।
ਅੱਛਾ। ਅੱਛਾ।
ਲੜਕੀ ਇਸ ਲਈ ਦੋਸ਼ੀ, ਪਿਛਲੇ 3 ਸਾਲ ਤੋਂ ਉਹਨਾਂ ਨਾਲ ਚੱਲ ਰਹੀ ਸੀ।
ਅੱਛਾ।
ਅੱਜ ਉਹ ਕਿਸੇ ਥਰਡ ਪਰਸੈਂਟ ਮੁੰਡੇ ਦੇ ਨਾਲ, ਪਤਾ ਨਹੀਂ ਕੌਣ ਹੈ ਕੌਣ ਨਹੀਂ, ਉਹਦੇ ਤੇ ਲੱਗ ਕੇ ਉਹਦੇ ਨਾਲ ਲੜਕੇ ਨੂੰ ਧਮਕਾਇਆ।
ਠੀਕ ਹੈ।
ਉਹ ਇੰਨਾ ਕੁ ਡਰ ਗਿਆ, ਕਿਸੇ ਬੱਚੇ ਦਾ 19 ਸਾਲ ਦੇ ਦਾ ਇੰਨਾ ਹੌਸਲਾ ਨਹੀਂ ਹੁੰਦਾ ਕਿ ਆ ਕੇ ਫਾਂਸੀ ਲਾ ਲੇ।
ਠੀਕ ਹੈ।
ਤੁਸੀਂ ਖੁਦ ਸੋਚੋ ਉਹਨੂੰ ਕਿੰਨਾ ਕੁ ਡਰਾਇਆ ਗਿਆ ਹੈਗਾ।
ਅੱਛਾ ਜੀ। ਅੱਛਾ ਜੀ।
ਤੇ ਉਹਨੇ ਆ ਕੇ ਫਾਂਸੀ ਲਾਈ, ਇੱਕ ਮਾਂ ਦਾ ਬੱਚਾ ਗਿਆ। ਅਸੀਂ ਪ੍ਰਸ਼ਾਸਨ ਕੋਲ ਇਹੋ ਚੀਜ਼ ਦੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜੇ।
ਅੱਛਾ ਜੀ। ਤੇ ਸਰ, ਇਹ ਪ੍ਰਧਾਨ ਹੋ ਤੁਸੀਂ ਇਲਾਕੇ ਦੇ ਧੁੰਨਾ ਜੀ, ਇਹ ਗੋਲਡੀ ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਸਰ ਕੀ ਕਵਾਂ, ਬੋਲਣ ਜੋਗੇ ਅਸੀਂ ਰਹੇ ਨਹੀਂ। ਇਹ ਜਿਹੜਾ ਬੱਚਾ ਸੀ, ਇਹ ਮੇਰਾ ਦੋਹਤਰਾ ਸੀ, ਇਹ ਮੇਰੀ ਧੀ ਹੈ।
ਅੱਛਾ। ਅੱਛਾ।
ਉਹ ਬੱਚਾ ਮੇਰਾ ਦੋਹਤਰਾ ਬੜਾ ਲਾਇਕ ਬੱਚਾ ਸੀ, ਦਇਆਨੰਦ 'ਚ ਬੜਾ ਸੋਹਣਾ ਪੜ੍ਹਦਾ ਸੀ। ਉਹ ਕੁੜੀ ਨੇ ਇਹੋ ਜਿਹਾ ਮਜਬੂਰ ਕਰਤਾ, ਉੱਤੇ ਦਾਖਲਾ ਲੈ ਕੇ ਇਹਨੂੰ ਕਹਿੰਦੀ ਉੱਤੇ ਆ, ਉੱਤੇ ਆ।
ਕਿੱਥੇ ਆ?
ਅਰੁਣ ਲక్ష్ਮੀ ਸਕੂਲ, ਅਰੁਣ ਲక్ష్ਮੀ ਸਕੂਲ ਜ਼ਬਰਦਸਤੀ ਦਾਖਲਾ।
ਅੱਛਾ, ਪਹਿਲੇ ਦੂਸਰੇ ਸਕੂਲ ਪੜ੍ਹਦੇ ਸੀ ਇਹ ਬੱਚੇ?
ਪਹਿਲੇ ਦਇਆਨੰਦ ਪੜ੍ਹਦੇ ਸੀ, ਕੁੜੀ ਵੀ ਉੱਥੇ ਪੜ੍ਹਦੀ ਸੀ। ਉੱਤੋਂ ਦੀ ਗੱਲਬਾਤ ਮੁੜ ਕੇ ਉੱਧਰ ਚਲੇ ਗਏ ਨੇ।
ਅੱਛਾ ਜੀ।
ਉਹ ਉੱਥੇ ਮਜਬੂਰ ਕਰਦਾ, ਉੱਤੇ ਪਾਤਾ। ਬਸ ਉੱਤੇ ਇਹੋ ਜਿਹੇ ਚੱਕਰ ਚਲਾਏ, ਹੋਰ ਮੁੰਡਾ ਫਸਾ ਲਿਆ। ਸਾਡੇ ਮੁੰਡੇ ਨਾਲ ਜੈਲਸੀ ਕਰ ਕਰਕੇ ਉਹਨੂੰ ਇੰਨਾ ਕੁ ਮਜਬੂਰ ਕਰਤਾ। ਪਹਿਲੇ ਦਿਨ ਉਹ ਸਕੂਲ ਗਿਆ ਕੱਲ੍ਹ, ਘਰ ਜਦੋਂ ਆਇਆ, ਮਾਂ ਗਈ ਸੀ ਬਾਜ਼ਾਰ, ਵਰਤ ਰੱਖੇ ਸੀ ਤਿੰਨਾਂ ਨੇ।
ਅੱਛਾ, ਵਰਤ ਰੱਖਦੇ ਸੀ।
ਮਾਂ ਕੋਈ ਸਮਾਨ ਗਾ, ਬੱਚੇ ਨੇ ਵਰਤ ਰੱਖਿਆ ਸੀ।
ਕਿੰਨੇ ਭੈਣ ਭਰਾ?
ਇਹ ਦੋ ਭਰਾ ਨੇ ਬਸ ਜੀ, ਛੋਟਾ 12 ਸਾਲ ਦਾ ਹੈਗਾ ਤੇ ਦੂਜਾ ਹੈਗਾ 19ਵਾਂ ਸਾਲ ਹਜੇ ਲੱਗਾ, ਥੋੜ੍ਹੇ ਦਿਨ ਹੀ ਹੋਏ ਇਹਨੂੰ, ਜ਼ਿਆਦਾ ਚਿਰ ਨਹੀਂ ਹੋਇਆ।
ਅੱਛਾ। ਅੱਛਾ ਜੀ।
ਬਸ ਘਰ ਆਉਂਦੇ ਹੀ
ਇੱਕ ਮਿੰਟ। ਅੱਛਾ ਜੀ।
ਆਪਣੇ ਫੋਨ ਦੇ ਉੱਤੇ ਚੈਟਿੰਗ ਲੱਗ ਗਿਆ, ਉਹਦਾ ਭਰਾ ਤੁਹਾਨੂੰ ਦੱਸਦਾ ਪਿਆ।
ਇਹ ਜਿਹਨੇ ਸੁਸਾਈਡ ਕੀਤੀ ਹੈ?
ਹਾਂ, ਜਿਹਨੇ ਸੂਰਜ ਕੀ ਅੱਧਾ ਪੌਣਾ ਘੰਟਾ ਲੱਗਾ ਰਿਹਾ। ਫਿਰ ਆਪਣੇ ਭਰਾ ਨੂੰ ਕਹਿੰਦਾ ਕੇਲੇ ਲਿਆ ਦੇ ਜਾਂ ਖਾਣ ਵਾਲੀ ਕੋਈ ਚੀਜ਼ ਲਿਆ ਦੇ।
ਅੱਛਾ।
ਉਹ ਲੈਣ ਚਲੇ ਗਿਆ ਬਾਜ਼ਾਰ।
ਅੱਛਾ ਜੀ।
ਜਦੋਂ ਵਾਪਸ ਆਇਆ ਤੇ ਇੱਥੇ ਬੂਹਾ ਬੰਦ ਹੈਗਾ ਸੀ ਤੇ ਉਹਨੇ ਖੜਕਾਇਆ, 2-4 ਮਿੰਟ ਨਹੀਂ ਖੁੱਲਿਆ।
ਅੱਛਾ ਜੀ।
ਉਹਨੇ ਬਾਰੀ ਥਾਣੀ ਦੇਖਿਆ, ਝੀਤ ਦੇ ਮੁੰਡਾ ਲਟਕਿਆ ਸੀ। ਉਹ ਨਾਲ ਹੀ 10 ਕਦਮਾਂ ਦੇ ਮੇਰਾ ਘਰ ਹੈ, ਉਹ ਮੇਰੇ ਘਰ ਭੱਜਾ ਆਇਆ।
ਅੱਛਾ ਜੀ।
ਉਸੇ ਵੇਲੇ ਅਸੀਂ ਪਿਓ ਪੁੱਤਰ ਦੌੜੇ ਆ ਔਰ ਆ ਕੇ ਬੂਹਾ ਅਸੀਂ ਤੋੜਿਆ, ਤੋੜ ਕੇ ਬੱਚੇ ਨੂੰ ਲਾਹਿਆ, ਮਾੜੇ ਮਾੜੇ ਸਾਹ ਹੈਗੇ ਸੀ।
ਅੱਛਾ ਜੀ। ਅੱਛਾ ਜੀ।
ਇਹਨੂੰ ਲੈ ਕੇ ਭੱਜ ਗਏ ਹਸਪੀਟਲ ਮਹਾਜਨ ਸਾਹਿਬ ਦੇ।
ਅੱਛਾ ਜੀ।
ਮਹਾਜਨ ਸਾਹਿਬ ਦੇ ਹਸਪੀਟਲ ਜਾਂਦੇ ਜਾਂਦੇ ਉਹਦੀ ਡੈਥ ਹੋ ਗਈ ਹੈ।
ਅੱਛਾ ਜੀ।
ਉਹ ਬੱਚਾ ਐਡਾ ਜਵਾਨ ਸੀ, 6 ਫੁੱਟ ਤੋਂ ਜ਼ਿਆਦਾ ਉਹਦਾ ਕੱਦ ਸੀ, ਸੋਹਣਾ ਸੁਲੱਖਣਾ, ਇੰਟੈਲੀਜੈਂਟ
ਬੱਚੇ ਦੀ ਮੈਂ ਪ੍ਰੋਫਾਈਲ ਲਾਈ ਆ, ਵਾਕਈ ਬੱਚਾ ਨਿਖਿਲ ਜਿਹੜਾ ਇਹ ਬਹੁਤ ਹੀ ਸੋਹਣਾ ਸੋਹਣਾ ਸੀਗਾ, ਠੀਕ ਸੀ, ਆਪਣਾ ਪਰਸਨੈਲਿਟੀ ਸੀ ਉਹ ਬੱਚੇ ਦੀ ਆਪਣੇ ਦੀ।
ਸੋਹਣਾ ਤੇ ਹੈਗਾ ਸੀ ਸਰ, ਪੜ੍ਹਾਈ ਦੇ ਵਿੱਚ ਸਭ ਤੋਂ ਟੌਪ 'ਚ ਹੈਗਾ ਸੀ। ਉਹ ਮਾਂ ਨੂੰ ਕਹਿੰਦਾ ਸੀ, ਮਾਂ ਤੇਰੇ ਨਾਲ ਪ੍ਰੋਮਿਸ ਆ, ਮੈਂ 98 99% ਨੰਬਰ ਲਿਆਵਾਂਗਾ।
ਹੋਇਆ ਕੀ ਇੰਨੀ ਕੁ ਬੱਚੇ ਸਾਡੇ ਕਿਹੜੀ ਰਾਹ 'ਚ ਜਾਈ ਜਾਂਦੇ ਆ, ਮਤਲਬ ਲਵ ਮੈਰਿਜ, ਲਵ ਮਤਲਬ ਅਫੇਅਰ ਕਰੀ ਜਾ ਰਹੇ ਛੋਟੇ ਛੋਟੇ ਬੱਚੇ।
ਉਹ ਹੋਇਆ ਸਾਰਾ ਸਕੂਲ ਦਾ। ਇਹ ਸਭ ਸਕੂਲਾਂ ਦਾ ਮੁੰਡਾ ਇਹ 19 ਸਾਲ ਦਾ ਪੂਰਾ ਨਹੀਂ ਹੋਇਆ, 19 ਸਾਲ, 19ਵਾਂ ਸਾਲ ਲੱਗਾ, ਥੋੜ੍ਹੇ ਦਿਨ ਹੋਏ ਨੇ।
ਕਿੰਨੀ ਉਮਰ ਕਿੰਨੀ ਸੀ ਇਹਦੀ?
ਇਹ ਸਾਰਾ ਸਕੂਲਾਂ ਦਾ ਬੇੜਾ ਗਰਕ ਹੈ। ਇਹ ਹਰੀ ਲక్ష్ਮੀ ਸਕੂਲ ਵਾਲਿਆਂ ਨੂੰ ਚਾਹੀਦਾ ਨਹੀਂ ਆਪਣੇ ਬੱਚਿਆਂ ਦਾ ਧਿਆਨ ਰੱਖੀਏ, ਕੁੜੀਆਂ ਨੂੰ ਅਲੱਗ ਬਿਠਾਈਏ, ਮੁੰਡਿਆਂ ਨੂੰ ਅਲੱਗ ਬਿਠਾਈਏ, ਇਹਨਾਂ ਦੇ ਮੋਬਾਈਲ ਨਾ ਅੰਦਰ ਜਾਣ ਦੀਏ।
ਅੱਛਾ ਜੀ।
ਬਾਹਰ ਤੱਕ ਤੁਸੀਂ ਕੈਮਰੇ ਲਾਏ, ਦੇਖੋ ਸਹੀ ਬਾਹਰ ਕੀ ਹੋ ਰਿਹਾ। ਲੰਘ ਕੇ ਵੇਖ ਲਓ ਕਿੱਦਾਂ ਕੁੜੀਆਂ ਮੁੰਡੇ ਆਪੋ 'ਚ ਲੱਗੇ ਹੋਏ ਨੇ। ਠੀਕ ਹੈ, ਫਰੈਂਡਸ਼ਿਪ ਹੁੰਦੀ ਹੈ, ਕੋਈ ਵੱਖਰੀ ਹੁੰਦੀ ਹੈ ਤੇ ਕੋਈ ਕੰਦੇ ਉਹ ਪਤਾ ਲੱਗ ਜਾਂਦਾ ਕਿਹੜਾ ਬੱਚਾ ਕਿਹੜੇ ਨੇਚਰ ਨਾਲ ਗੱਲ ਕਰਦਾ।
ਪਰ ਸਕੂਲ ਵਾਲੇ ਕਹਿੰਦੇ ਸਾਡਾ ਕੋਈ ਕਸੂਰ ਨਹੀਂ ਹੈ ਜੀ, ਬੱਚਾ ਘਰ ਮਰਿਆ, ਉਹਨਾਂ ਦੇ ਘਰ ਦੇ ਕਹਿ ਕੇ ਸਕੂਲ ਵਾਲੇ ਦੀ ਆ ਕਹਿ ਰਹੇ ਆ ਪ੍ਰਿੰਸੀਪਲ ਮੈਡਮ।
ਕਿਉਂ ਨਹੀਂ? ਉਹ ਤੇ ਕੰਮ ਤੇ ਸਾਰਾ ਇਹਨਾਂ ਦੇ ਸਕੂਲ ਤੋਂ ਚਾਲੂ ਹੋਇਆ ਸਰ।
ਮੈਂ ਫੋਨ ਕੀਤਾ ਜੀ, ਸਕੂਲ ਵਾਲੇ ਕਹਿੰਦੇ ਜੀ ਸਾਡਾ ਕੋਈ ਕਸੂਰ ਨਹੀਂ ਹੈ, ਇਹ ਬੱਚਾ ਘਰ ਮਰਿਆ, ਸਾਡਾ ਕੀ ਕਸੂਰ ਹੈ? ਮੈਂ ਕਿਹਾ
ਸਰ ਉਹ ਤੇ ਮੈਂ ਕੱਲ ਵੀ ਆਪਣੀ ਬੇਟੀ ਨੂੰ ਲੈ ਕੇ ਗਿਆ, ਆਪਣੀ ਬੇਟੀ ਨੂੰ ਲੈ ਕੇ ਗਿਆ, ਉਹਨਾਂ ਨੂੰ ਦੱਸਿਆ, ਉਹ ਤੇ ਗੋਗਲੋਂ ਦੀ ਮਿੱਟੀ ਝਾੜੀ ਜਾਂਦੇ ਪਏ ਸੀ, ਕੋਈ ਇਨਸਾਫ ਨਹੀਂ।
ਹਾਂ। ਅੱਛਾ ਜੀ, ਅੱਛਾ ਜੀ।
ਮੈਂ ਤੇ ਉੱਤੇ ਬੋਲ ਕੇ ਆਇਆ ਸਗੋਂ, ਮੈਂ ਕਿਹਾ ਕਮ ਸੇ ਕਮ ਧਿਆਨ ਤੇ ਕਰੋ, ਤੁਹਾਡੇ ਸਕੂਲ 'ਚ ਕਿੱਦਾਂ ਆਸ਼ਕੀ ਹੋਣ ਡਈ ਸ਼ਰੇਆਮ, ਇਹ ਕੀ ਲੋਕਾਂ ਦੇ ਬੱਚੇ ਮਰਵਾਉਣ ਤੇ ਲੱਗੇ ਹੋ ਤੁਸੀਂ।
ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਤੁਸੀਂ ਮੈਡਮ ਨੂੰ ਕਾਲ ਕੀਤੀ ਸੀ,
ਹਾਂ, ਮੈਂ ਕੀਤੀ ਸੀ ਕੋਲ, ਮੇਰੇ ਕੋਲ ਖਬਰ ਆ ਗਈ ਆ, ਮੈਂ ਕੀਤੀ ਸੀ।
ਮੈਡਮ ਨੇ ਤੁਹਾਨੂੰ ਜਵਾਬ ਦਿੱਤਾ ਕਿ ਉਹ 'ਚ ਸਾਡਾ ਕਿ ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਮੈਨੂੰ ਪ੍ਰਿੰਸੀਪਲ ਮੈਡਮ ਨੇ ਜਵਾਬ ਦਿੱਤਾ ਜੀ ਸਾਡੇ ਇੱਕ ਉਹਨਾਂ ਦੀ ਮਾਂ ਮੈਨੂੰ ਮਿਲ ਗਈ ਆ, ਉਹ ਸਾਡੇ ਕੋਲ ਹੋ ਗਏ ਆ।
ਹਾਂ, ਜ਼ਿੰਮੇਵਾਰੀ ਪ੍ਰਿੰਸੀਪਲ ਮੈਡਮ ਦੀ ਹੈ। ਬਹੁਤ ਬਹੁਤ ਪੁਰਾਣਾ ਸਕੂਲ ਚੱਲ ਰਿਹਾ, ਉਹ ਸਕੂਲ ਦੇ ਬਾਹਰ ਆਸ਼ਕੀ ਦਾ ਅੱਡਾ ਬਣਿਆ,
ਜੋ ਮੈਂ ਬਿਲਕੁਲ ਉਹ ਬਹੁਤ ਸਾਡੇ ਬੱਚੇ ਪੜ੍ਹੇ ਆ। ਹਾਂ, ਉਹ ਗਲਤ ਗਲਤ ਅਸੀਂ ਵੀ ਵੇਖਿਆ, ਬੜੇ ਲਾਂਭੇ ਮਿਲੇ ਸਾਨੂੰ।
ਉਸ ਚੀਜ਼ ਦੀ ਜ਼ਿੰਮੇਵਾਰੀ ਸਕੂਲ ਦੀ ਹੈ। ਮੈਡਮ ਜੋ ਮਰਜ਼ੀ ਕਹੀ ਜੇ, ਅਸੀਂ ਮੈਂ ਕਹਿ ਰਿਹਾ ਪੂਰੇ ਰਿਕਾਰਡ ਅੱਗੇ ਜੋ ਜੋ ਇੱਥੇ ਪੰਗੇ ਪਏ ਆ, ਬਹੁਤ ਜਲਦੀ ਸਕੂਲ ਦੇ ਖਿਲਾਫ ਇੱਕ ਦਰਖਾਸਤ ਦੇਣ ਜਾ ਰਹੇ ਹਾਂ, ਜਿਹਦੀ ਛਾਣਬੀਨ ਹੋਏਗੀ ਤੇ ਸਕੂਲ ਦੇ ਬਾਹਰ ਨਿਕਲਣ ਵਾਲੇ ਬੱਚਿਆਂ ਦੀ ਪੂਰੀ ਚੈਕਿੰਗ ਹੋਏਗੀ।
ਆ ਪਿਛਲੇ ਸਾਲ ਵੀ ਪੰਗਾ ਪਿਆ ਸੀ ਇੱਥੇ। ਹਾਂ, ਅੱਛਾ ਜੀ, ਠੀਕ ਆ,
ਨਹੀਂ ਮੈਡਮ ਕਰਾਏਗੀ ਤਾਂ ਆਪਣਾ ਸਕੂਲ ਭਾਵੇਂ ਬੰਦ ਕਰ ਦੇਵੇ, ਇੱਕ ਸਕੂਲ ਬੰਦ ਹੋਣਾ ਕੋਈ ਫਰਕ ਨਹੀਂ ਪੈਣਾ, ਪਰ ਦੁਨੀਆ ਦੇ ਬੱਚੇ ਜਿਹੜੇ ਆ ਉਹ ਇਸ ਤਰ੍ਹਾਂ ਬੇਮੌਤ ਨਹੀਂ ਮਰਨੇ ਚਾਹੀਦੇ।
ਠੀਕ ਆ।
ਮੈਡਮ ਕਿੰਨੀ ਬੇਸ਼ਰਮੀ ਵਾਲੀ ਗੱਲ ਕਹਿਤੀ ਉਹਨਾਂ ਨੇ ਕਿ ਮੇਰੀ ਜ਼ਿੰਮੇਵਾਰੀ ਕੋਈ ਨਹੀਂ।
ਨਹੀਂ ਨਹੀਂ, ਮੈਡਮ ਨੇ ਨਹੀਂ ਨਹੀਂ ਜ਼ਿੰਮੇਵਾਰੀ ਨਹੀਂ ਕਹੀ। ਮੈਡਮ ਕਹਿੰਦੀ ਆ ਬੱਚਾ ਘਰ ਮਰਿਆ, ਸਾਡੀ ਕੋਈ ਗਲਤੀ ਨਹੀਂ ਗਈ।
ਗੱਲ ਦੇਖੋ,
ਉਹਨਾਂ ਦੀ ਮੰਮੀ ਮੇਰੇ ਕੋਲ ਹੋ ਗਈ। ਮੈਂ ਕਿਹਾ ਜੀ, ਉਹ ਕਹਿੰਦੇ ਅਰੁਣ ਰਸ਼ਮੀ ਸਕੂਲ ਬੱਚੇ ਨੂੰ ਠਹਿਰ ਦਿੱਤਾ ਗਿਆ, ਧਮਕੀ ਦਿੱਤੀ, ਇੱਥੇ ਗਈ।
ਮੈਂ ਕਿਹਾ ਜੀ ਧਮਕੀ, ਉਹ ਚੈਕਿੰਗ ਹੈ ਜਿਹੜੇ ਉੱਥੇ ਕੈਮਰੇ ਲੱਗੇ ਹੈ।
ਮੈਂ ਗੱਲ ਇਹ ਕੀਤੀ ਸੀ ਉਹਨਾਂ ਨਾਲ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਸਾਰੇ ਕੈਮਰਿਆਂ ਦਾ ਰਿਕਾਰਡ ਕੱਢਣ, ਉਹ ਰਿਕਾਰਡ ਕੱਢਦਿਆਂ ਵਿੱਚ ਜੇ ਉਹਨਾਂ ਦੀ ਸਕੂਲੇ ਗੱਲਬਾਤ ਸਾਰੀ ਹੋਈ ਹੈ, ਕਿਉਂਕਿ ਵਿੱਚ ਕੋਈ ਲੜਕੀ ਕਹਿ ਰਹੀ ਕੋਈ ਪੱਲਵੀ ਵੀ ਫੜੀ ਇਹਨਾਂ ਨੇ ਕੱਲ ਅੱਜ,
ਹਾਂ ਹਾਂ, ਠੀਕ ਆ। ਹਾਂ, ਨਾਮ ਨਾ ਲਓ ਸਰ।
ਉਹਨੂੰ ਪੁੱਛਗਿੱਛ ਕੀਤੀ।
ਹਾਂ,
ਪ੍ਰਸ਼ਾਸਨ ਜਿਹੜੇ ਤਰੀਕੇ ਨਾਲ ਚੱਲ ਰਿਹਾ ਉਹ ਸਕੂਲ ਦੀ ਛਾਣਬੀਨ ਹੋਣੀ ਚਾਹੀਦੀ ਹੈ ਕਿ ਇੱਥੇ ਇਹ ਗਲਤ ਕੰਮ ਕਿਉਂ ਹੋ ਰਹੇ ਹੈ। ਪ੍ਰਿੰਸੀਪਲ ਮੈਡਮ ਦਾ ਫਰਜ਼ ਬਣਦਾ ਹੈ ਕਿ ਇਹ ਚੀਜ਼ ਦੀ ਤਹਿ ਤੱਕ ਜਾਣ, ਇਹ ਨਾ ਕਹਿਣ ਮੇਰੀ ਜ਼ਿੰਮੇਵਾਰੀ ਨਹੀਂ ਬਣਦੀ।
ਅਸੀਂ ਆਪਣੇ ਬੱਚੇ ਦੀ ਗੱਲ ਕਰਦੇ, ਸਾਨੂੰ ਸਾਡਾ ਬੱਚਾ ਹੱਥੋਂ ਨਿਕਲ ਗਿਆ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਆ।
ਦੇਖੋ ਬੱਚਾ ਹੱਥੋਂ ਨਿਕਲ ਗਿਆ, ਅਸੀਂ ਚਾਹੁੰਦੇ
ਉਹ ਜ਼ਿੰਦਗੀ 'ਚ ਵਾਪਸ ਨਹੀਂ ਆ ਸਕਦਾ। ਸਭ ਤੋਂ ਵੱਡਾ ਸ਼ਰਮਾ ਪਰਿਵਾਰ ਨੂੰ ਘਾਟਾ ਹੈਗਾ।
ਕਿਸੇ ਹੋਰ ਨਾਲ ਇਹ ਹਾਦਸਾ ਨਾ ਹੋਵੇ। ਮੈਂ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਆਪਣੇ ਬੱਚਿਆਂ ਦਾ ਉਹ ਸਕੂਲੇ, ਕਿਸੇ ਵੀ ਸਕੂਲੇ ਧਿਆਨ ਰੱਖਣ, ਆਪਣੇ ਬੱਚਿਆਂ ਨੂੰ ਖੁਦ ਲੈਣ ਜਾਣ, ਆਟੋ ਵਾਲਿਆਂ ਦਾ ਕੰਮ ਛੱਡਣ, ਆਪਣੀ ਜ਼ਿੰਮੇਵਾਰੀ ਸਮਝਣ, ਆਪਣੇ ਬੱਚਿਆਂ ਨੂੰ ਆਪ ਲਿਆਉਣ ਸਕੂਲੋਂ ਨਿਕਲਦੇ ਆ।
ਹਾਂ ਹਾਂ ਹਾਂ, ਪਰ ਬੱਚੇ ਦਾ ਬੜਾ ਜਿਹੜਾ ਉਹਨੂੰ ਥ੍ਰੈਟ ਕਦੋਂ ਦਿੱਤਾ ਗਿਆ, ਉਹਨੂੰ ਧਮਕੀ ਕਦੋਂ ਦਿੱਤੀ ਗਈ?
ਸਰ ਦੇਖੋ, ਜੇ ਉਹਨੇ ਕੱਲ ਕੀਤਾ, ਸ਼ਨੀਵਾਰ ਉਹਨੂੰ ਕਾਲਿੰਗ ਹੋਈ ਸੀ ਆਪਸ ਚ ਇਹਨਾਂ ਦੀ ਮੈਸੇਜ ਥਰੂ, ਉਹ ਮੈਸੇਜ ਪ੍ਰਸ਼ਾਸਨ ਨੂੰ ਦਿੱਤੇ ਆ, ਉਹਦੇ ਹਿਸਾਬ ਨਾਲ ਉਹਨਾਂ ਨੇ ਕਿਹਾ ਸੀ ਅਸੀਂ ਆਮਣੇ ਸਾਹਮਣੇ ਲੜਕੀ ਨਾਲ ਗੱਲ ਕਰਾਂਗੇ।
ਅੱਛਾ, ਇੱਕ ਅੱਛਾ, ਅੱਛਾ।
ਸੰਡੇ ਵੀ ਛੁੱਟੀ ਸੀ, ਮੰਡੇ ਵੀ ਛੁੱਟੀ ਸੀ।
ਇਹ ਤਿੰਨਾਂ ਬੱਚਿਆਂ ਨੇ।
ਤੇ ਕੱਲ ਇਹਨਾਂ ਦੀ ਕੋਈ ਗੱਲਬਾਤ ਹੋਈ ਹੈ।
ਅੱਛਾ।
ਉਹਨੇ ਘਰ ਆਂਦੇ ਹੀ ਫਾਂਸੀ ਲੈ ਲਈ ਹੈ। ਦੇਖੋ, ਕੋਈ ਵੀ ਬੱਚਾ ਹੈ, ਮੈਂ ਕਹਿੰਦਾ ਮੈਂ ਵਾਂ, ਤੁਸੀਂ ਹੋ, ਫਾਂਸੀ ਲੈਣ ਵਾਸਤੇ ਬੜਾ ਤਗੜਾ।
ਕੱਲ ਛੁੱਟੀ? ਕੱਲ ਕੱਲ ਓਕੇ ਓਕੇ, ਠੀਕ ਹੈ,
ਕੱਲ ਸਕੂਲ ਖੁੱਲਾ ਸੀ 2 ਦਿਨ 3 ਦਿਨ ਬਾਅਦ, ਤੇ ਸ਼ਨੀਵਾਰ ਦੀ ਚਾਟਿੰਗ ਸੀ ਕਿ ਅਸੀਂ ਇਕੱਠੇ ਬਹਿ ਕੇ ਗੱਲ ਕਰਾਂਗੇ।
ਓਕੇ, ਠੀਕ ਹੈ, ਓਕੇ।
ਉਹ ਕੱਲ ਗੱਲ ਹੋਈ ਹੈ, ਉਹ ਦਿਲ ਤੇ ਲੈ ਗਿਆ, ਉਹਨੂੰ ਧਮਕਾਇਆ ਗਿਆ, ਕੀ ਕਿਹਾ ਗਿਆ ਇਹ ਤੇ ਉਹੀ ਦੱਸ ਸਕਦੇ, ਅਸੀਂ ਤੇ ਉੱਥੇ ਖੜੇ ਨਹੀਂ ਸੀ।
ਉਹਨੂੰ ਕੋਈ ਫਸਾਉਣ ਦਾ ਚੱਕਰ ਤੇ ਨਹੀਂ ਗਿਆ, ਤੈਨੂੰ ਫਸਾ ਦਾਂਗੇ ਜਾਂ ਕੁਛ ਇੰਨਾ ਕੁ ਉਹ ਬੱਚੇ ਨੇ ਦਿਲ ਹੌਲਾ ਕਰ ਦਿੱਤਾ ਕਿ ਜਿਹੜਾ ਕਦਮ ਚੁੱਕ ਗਿਆ।
ਕੋਈ ਇਹ ਤੇ ਪ੍ਰਮਾਤਮਾ ਜਾਣਦਾ ਨਾ। ਦੇਖੋ, ਮੈਂ ਕਹਿ ਰਿਹਾ ਇੱਕ ਬੰਦੇ ਨਾਲ 3 ਸਾਲ ਪੁਰਾਣਾ ਪਿਆਰ ਹੋਵੇ, ਉਹਨੇ ਮੂੰਹ ਤੇ ਕਹਿਤਾ ਹੋਵੇ ਮੈਂ ਤੇਰੇ ਨਾਲ ਨਹੀਂ ਜਾਣਾ, ਮੈਂ ਉਹਦੇ ਨਾਲ ਜਾਣਾ।
ਹਾਂ,
ਉਹ ਬੰਦੇ ਨੇ ਧਮਕਾਤਾ ਹੋਵੇ, ਓਏ ਅੱਜ ਤੋਂ ਬਾਅਦ ਇੱਧਰ ਨਾ ਆਈ। ਇੱਕ ਬੱਚਾ ਡਹਿਲ ਖਾ ਜਾਂਦਾ। ਫਾਂਸੀ ਲੈਣ ਵਾਸਤੇ ਬੜਾ ਤਕੜਾ ਜਿਗਰਾ ਚਾਹੀਦਾ, ਬੜਾ ਹੌਸਲਾ ਚਾਹੀਦਾ। ਉਹਦੇ ਤੇ ਕੀ ਬੀਤਦੀ ਹੋਏਗੀ ਜਿਹਨੇ ਫਾਂਸੀ ਲਈ। ਫਾਂਸੀ ਕੇ ਮੁਜਰਮ ਨੂੰ ਦਿੱਤੀ ਜਾਂਦੀ ਨਾ, ਉਹ ਇਨਸਾਫ ਮੰਗਦਾ ਕਿ ਮੈਨੂੰ ਫਾਂਸੀ ਨਾ ਦਿਓ, ਉਮਰ ਕੈਦ ਦੇ ਦਿਓ। ਤੇ ਉਹ ਬੱਚੇ ਨੇ ਫਾਂਸੀ ਲੈ ਕੇ ਮਰਿਆ। ਇਸ ਚੀਜ਼ ਦਾ ਇਨਸਾਫ ਲੜਕੀ ਪਿੱਛੇ ਮਰ ਗਿਆ।
ਇਹ ਲੜਕੀ ਦੇ ਚੱਕਰ ਪਿੱਛੇ, ਧਮਕੀ ਦੇ ਪਿੱਛੇ।
ਬਸ ਉਹ ਲੜਕੀ ਨੂੰ ਮੈਂ ਕਹਿੰਦਾ ਪ੍ਰਮਾਤਮਾ ਵੇਖੇਗਾ ਜਿਹਨੇ ਇਹ ਕੰਮ ਕਰਵਾਇਆ।
ਦੇਖ ਸਕਦੇ ਹੋ ਤਸਵੀਰਾਂ, ਆਪਾਂ ਪਹੁੰਚੇ ਸੀ। ਨਿਖਿਲ ਜਿਹੜਾ ਬੱਚਾ ਸੀ, ਉਹਨੇ ਕੱਲ ਸੁਸਾਈਡ ਕਰ ਲਈ ਸੀ। ਬੜੀ ਮਾੜੀ ਖਬਰ ਹੈ। ਅੱਜ ਦੀ ਯੁਵਾ ਪੀੜ੍ਹੀ ਨੂੰ ਪਤਾ ਨਹੀਂ ਕੀ ਹੋ ਗਿਆ, ਫੇਰ ਦੇ ਵਿੱਚ ਪਈ ਜਾ ਰਹੇ ਆ। ਇਹ 4 2 4 ਮਹੀਨਿਆਂ ਦੇ ਵਿੱਚ, 6 ਮਹੀਨਿਆਂ ਦੇ ਵਿੱਚ ਚਾਰ ਜਿਹੜੇ ਬੱਚੇ ਨੌਜਵਾਨਾਂ ਨੇ ਇਹ ਜਿਹੜੀ ਸੁਸਾਈਡ ਆਹੋਡੀਆ ਕਰ ਲਈ ਆ। ਅਸੀਂ ਕੌਸ਼ਲ ਜੀ, ਕੀ ਅਪੀਲ ਕਰਨਾ ਚਾਹੋਗੇ? ਤੁਸੀਂ ਹਿੰਦੂ ਧਰਮ ਨਾਲ ਜੁੜੇ ਹੋ, ਬੜੇ ਸੀਨੀਅਰ ਨੇਤਾ ਹੋ, ਇਹ ਨੌਜਵਾਨ ਬੱਚੇ ਨੂੰ, ਲੜਕੇ ਨੂੰ, ਲੜਕੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਪੀਲ ਮੈਂ ਸਰ ਐਸੀ ਦੇਖੋ, ਮੈਂ ਸਰ ਇਹੀ ਅਪੀਲ ਕਰਨੀ ਚਾਹਾਂਗਾ, ਲਵ ਮੈਰਿਜ ਵਿਆਹ ਸ਼ੁਰੂ ਤੋਂ ਹੁੰਦੇ ਆ ਰਹੇ ਆ, ਇਹ ਚੀਜ਼ ਤੇ ਕੋਈ ਗੱਲ ਨਹੀਂ। ਜੇ ਕਿਸੇ ਨਾਲ ਆਪਾਂ ਅਟੈਚਮੈਂਟ ਰੱਖਣੀ ਹੈ, ਪਹਿਲੀ ਗੱਲ ਤੇ ਇਹ ਕਲਾਸਾਂ 'ਚ ਨਹੀਂ ਬਣਦੀ। ਜਦੋਂ ਤੀਸਰੀ 13ਵੀਂ ਕਲਾਸ ਚਲੇ ਜਾਣ, ਜਦੋਂ ਕਾਲਜ 'ਚ ਚਲੇ ਜਾਣ,
ਘਰ ਦੀ ਮਰਜ਼ੀ ਨਾਲ ਸ਼ਾਦੀ ਕਰਨ।
ਘਰ ਦੀ ਮਰਜ਼ੀ ਨਾਲ ਜੋ ਮਰਜ਼ੀ ਕਰਨ ਵੱਡੀਆਂ ਕਲਾਸਾਂ ਜਾ ਕੇ। ਛੋਟੀਆਂ ਕਲਾਸਾਂ, ਛੋਟੇ ਸਕੂਲਾਂ 'ਚ ਇਹ ਕੰਮ ਨਹੀਂ ਹੋਣਾ ਚਾਹੀਦਾ। ਜੇ ਸਾਡਾ ਕਿਸੇ ਨਾਲ ਮਨ ਹੈ, ਆਪਣੇ ਮਾਪਿਆਂ ਨੂੰ ਦੱਸੀਏ, ਇੱਕ ਦੂਜੇ ਮਾਪਿਆਂ ਨੂੰ ਮਿਲਾਈਏ ਤੇ ਉਸ ਚੀਜ਼ ਨੂੰ ਮੈਰਿਜ ਦਾ ਟਾਈਮ ਪਾ ਕੇ ਉਹਨੂੰ ਮੈਰਿਜ ਵੱਲ ਖੜਿਆ। ਜੇ ਨਹੀਂ ਆਪਾਂ ਮੈਰਿਜ ਕਰਨੀ, ਇੱਕ ਦੂਸਰੇ ਨੂੰ ਯੂਜ਼ ਨਾ ਕਰੀਏ ਕਿ ਜਿਹਦੇ ਨਾਲ ਕਿਸੇ ਦੇ ਦਿਲ ਨੂੰ ਠੇਸ ਪਹੁੰਚੇ ਤੇ ਇਹੋ ਜਿਹਾ ਕਦਮ ਚੁੱਕੇ।
ਪਰ ਇਹ ਬੜਾ ਵੱਡਾ ਗਲਤ ਕਦਮ ਚੁੱਕਿਆ।
ਅੱਜ ਦੀ ਤਰੀਕ ਦੇ ਵਿੱਚ ਜਿਹੜੇ ਲੜਕੇ ਲੜਕੀਆਂ ਹੈਗੇ ਆ, ਉਹ ਖੇਡ ਹੀ ਸਮਝੇ ਉਹਨਾਂ ਨੇ ਪਿਆਰ ਨੂੰ।
ਕਿਹੜੀ ਸਮਝ ਗਿਆ।
ਕੋਈ ਬੰਦਾ ਵਿੱਚ ਇੱਕ ਇਹੋ ਜਿਹਾ ਹੁੰਦਾ ਸੋਚ ਜਿਹੜਾ ਦਿਲ ਤੇ ਲੈ ਜਾਂਦਾ। ਉਹ ਬੱਚਾ ਦਿਲ ਤੇ ਲੈ ਗਿਆ ਤੇ ਉਹਨੇ ਆ ਕੇ ਫਾਂਸੀ ਲੈ ਲਈ।
ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਦੇਖ ਸਕਦੇ ਹੋ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਉਹਨਾਂ ਨੇ ਕਿਹਾ ਕਿ ਜੋ ਜੋ ਤੇਰੇ ਦੋਸ਼ੀ ਆ, ਜਿਨਨੇ ਧਮਕੀਆਂ ਲਗਾਈਆਂ, ਜਿਹੜਾ ਪ੍ਰਸ਼ਾਸਨ ਵੀ ਜਿਹੜਾ ਮਤਲਬ ਲੋਕ ਜਿੱਥੇ ਆ ਪੜ੍ਹਦਾ ਸੀ, ਜੋ ਵੀ ਇਹਦਾ ਗੁਨਾਹਗਾਰ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਇਹਨਾਂ ਨੇ। ਪਰਚਾ ਹੋ ਚੁੱਕਾ, ਪੁਲਿਸ ਬਾਈਟ ਵੀ ਆਪਾਂ ਤੁਹਾਨੂੰ ਜੇ ਕਹੋਗੇ ਤੁਸੀਂ ਸੁਣਾ ਦਿੰਦੇ ਆ। ਪਰ ਪਰਚਾ ਕਿੰਨੇ ਨੰਬਰ FIR ਹੋਈ ਸੀ?
22 ਨੰਬਰ FIR ਹੋਈ ਹੈ, 22 ਨੰਬਰ FIR ਹੋਈ ਹੈ।
22 ਨੰਬਰ।
SHO ਸਾਹਿਬ ਕਹਿੰਦੇ ਸਵੇਰੇ ਕਾਪੀ ਦੇ ਦਿੱਤੀ ਜਾਏਗੀ।
ਠੀਕ।
ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ FIR ਕੀਤੀ ਹੈ। ਤੇ ਇਹ ਵੀ ਉਹਨਾਂ ਕੋਲ ਅਪੀਲ ਕਰਦੇ ਹਾਂ, ਜਿਹੜੇ ਦੋਸ਼ੀ ਹੈ, ਭਾਵੇਂ ਉਹ ਸਕੂਲ ਹੈ, ਬੱਚੇ ਵੀ ਹੈ, ਉਹਨਾਂ ਤੇ FIR ਕੀਤੀ ਜਾਏ, ਉਹਨਾਂ ਨੂੰ ਅੰਦਰ ਭੇਜਿਆ ਜਾਏ।
ਦੇਖ ਸਕਦੇ ਹੋ, ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ। ਦਰਸ਼ਕੋ, ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ, ਪਰ ਬੜੀ ਇਹ ਮਾੜੀ ਘਟਨਾ ਹੈ ਬੱਚੇ ਵਾਸਤੇ ਜਿਹਨੇ ਸੁਸਾਈਡ ਕਰ ਲਈ। 19 ਸਾਲ ਦਾ ਬੱਚਾ ਤੇ ਸਕੂਲ ਚ ਪੜਦਾ ਸੀ, ਦੇਖ ਸਕਦੇ ਹੋ। ਫੇਰ ਸੀ ਲੜਕੀ ਲੜਕੇ ਦੇ, ਪਤਾ ਨਹੀਂ ਲੜਕੇ ਦਾ ਕੀ ਵਿਚਾਰੇ ਨੇ ਦਿਲ ਨੂੰ ਕੋਈ ਧਮਕੀਆਂ ਦਿੱਤੀਆਂ ਜਾਂ ਲੜਕੇ ਦੇ ਪਤਾ ਨਹੀਂ ਕੀ ਦਿਲ ਦੇ ਵਿੱਚ ਆਇਆ, ਉਹਨੇ ਸੁਸਾਈਡ ਕਰ ਲਈ।